ਨਹੀਂ ਕਹਿਣਾ? ਆ ਜਾ ਫਿਰ। Very good. ਹਾਂ, ਸ਼ੈੱਡ ਦਾ ਖੜਾ ਹੋ ਗਿਆ ਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਫਰੈਂਡੋ, ਮੁਬਾਰਕ ਹੋਵੇ ਨਵੇਂ ਸਾਲ ਦੀਆਂ। ਮਤਲਬ ਜਦੋਂ ਕਹਿੰਦੇ ਧੁੰਦ ਪੈਂਦੀ ਉਦੋਂ ਹੀ ਸਾਲ ਚੜ੍ਹਦਾ, ਤੇ ਧੁੰਦ ਮੁਬਾਰਕ। ਮੈਨੂੰ ਤਾਂ ਸਵੇਰੇ ਲੱਗਾ ਕਿ ਤੇਰੇ ਘਰੇ ਧੂੰਆਂ ਧੂੰਆਂ ਕੀਤਾ, ਪਰ ਵੈਰੀ ਗੁੱਡ ਮੌਸਮ, ਵੈਰੀ ਗੁੱਡ ਮੌਸਮ, ਔਸਮ ਦੀ ਗੁੱਡ ਮੈਨ। ਤੇ ਜਾਣੀ ਕਿ ਇੱਧਰ ਮੱਝਾਂ ਦੀ ਚਵਾਈ ਚੱਲਣ ਦੀ, ਆਪਾਂ ਨਹੀਂ ਜਾਣਾ। ਹਾਂਜੀ, ਕੀ ਹਾਲ ਹੈ? ਠੀਕ ਹੈ? ਵਾਓ, ਐ ਨਾ ਸੋਚੋ ਮੇਰਾ ਕੈਮਰਾ ਬਲਰ ਆ। ਮੌਸਮ ਓਕੇ ਆ, ਬਣਿਆ ਪਿਆ ਕਿ ਨਹੀਂ ਸ਼ਿਮਲਾ? ਪਰ ਜਿਹੜੀ ਆ ਸੁਣਨ ਨੂੰ ਤੁਹਾਨੂੰ ਆਵਾਜ਼ ਮਿਲ ਰਹੀ, ਵੇਖੋ। ਵਾਹ, ਗੁੱਡ ਮਾਰਨਿੰਗ। ਵਾਹ ਜੀ ਵਾਹ, ਵਾਹ, Good morning, have a nice day, good morning, good show. ਕਿੱਧਰ ਚੱਲੀ, ਕਿੱਧਰ ਚੱਲੀ, ਕਿੱਧਰ ਚੱਲੀ, ਕਿੱਧਰ ਚੱਲੀ? ਇਹ ਇਹ ਮੋਟੀ ਖੰਡ ਵਰਤੋ ਤੇ ਨਜ਼ਾਰੇ ਲਓ। ਖੰਡ ਦਾ ਗੱਟਾ ਡਾਤਾ ਬੰਦਿਆਂ ਨੇ, ਖੰਡ ਦਾ ਗੱਟਾ। ਤੋਬਾ ਤੋਬਾ, ਮਹੀਨੇ 'ਚ ਖਾ ਗਏ ਮਿਸਤਰੀ ਖੰਡ ਛੇ। ਤੋਬਾ, ਖੰਡ ਦੇ ਵੱਟ ਕੱਢਤੇ। ਹੁਣ ਹੁਣ
ਕੀ?
ਸੌਰੀ ਜਾਬਣਾ।
ਉਹ ਕਹਿੰਦਾ
ਮੇਰੇ ਤੋਂ ਰਿਸਪੈਕਟ ਕਰ ਮੇਰੀ, ਕਹ ਸੌਰੀ ਮਾਮਾ ਜੀ। ਨਹੀਂ ਰੱਖ ਬਾਰਾ ਲੋਈ ਲੈ ਅੱਜ।
ਨਹੀਂ।
ਦੱਸ ਦੇ, ਕਹ ਸੌਰੀ, ਸੌਰੀ ਕਹ ਦੇ, ਸੌਰੀ ਕਹ ਦੇ। ਤੈਨੂੰ ਡਰ ਨਹੀਂ? ਤੈਨੂੰ ਕਹਿਦਾ ਡਰ ਨਹੀਂ? ਤੂੰ ਖੜ ਫਿਰ, ਤੈਨੂੰ ਮੈਂ ਦੱਸਦਾ ਕਿੰਨੀ ਹੈ। ਆ ਜਾ ਫਿਰ।
ਸੌਰੀ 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 ਸੌਰੀ।
ਮਾਮਾ ਜੀ, ਮਾਮਾ ਜੀ ਨਹੀਂ ਕਹਿਣਾ? ਆ ਜਾ ਫਿਰ।
ਸੌਰੀ।
ਵੈਰੀ ਗੁੱਡ। ਹੁਣ ਠੀਕ ਆ, ਭੱਜ ਨਹੀਂ ਸਕਦੀ ਤੂੰ। ਕੀ ਕਹਿੰਨੀ ਐ? ਆਵਾਂ ਮੈਂ? ਬੇਜ਼ਬਾਨ ਡੰਗਰ ਆ। ਹੁਣ ਜਿਹੜੀ ਆਪਣੀ ਉਹ ਰਮਨ ਆ, ਆ ਜਿਹੜੀ ਰਮਨ ਆਪਣੀ, ਇਹ ਯਾਰ ਚਿੱਕੜੋ ਚਿੱਕੜੀ ਹੋਈ ਰਹਿੰਦੀ ਜਿੰਨੀ ਮਰਜ਼ੀ ਅਸੀਂ ਨਵਾ ਲਈਏ।
ਆਹੋ, ਤੇ ਤਰਸ ਤਾਂ ਆਉਣਾ ਹੀ ਆ।
ਕਿਵੇਂ, ਠੀਕ ਆ? ਓਕੇ ਆ?
ਕਿਹੜੀ ਮੱਝ?
ਆਉਂਦਾ ਸ਼ੂਕ ਦਾ ਕਹਿੰਦਾ ਮੈਂ ਆਉਣਾ ਨਹੀਂ ਕਹਿੰਦਾ ਸੀ। ਕੌਣ ਕਹਿੰਦਾ ਸੀ? ਬੁ- ਗੋਰੇ
ਬਿੱਟੂ ਬਿੱਟੂ ਕਹਿੰਦਾ ਮੈਂ ਆਉਣਾ ਨਹੀਂ, ਉਹਨੂੰ ਲੈ ਆਂਦਾ ਥਾਣੇ ਦੇ ਮੁੰਡੇ ਨੂੰ, ਕਾਰੀ ਨੂੰ।
ਹੂੰ ਤੇ ਨਾਲ ਹੀ ਕਹਿੰਦਾ
ਕਹਿੰਦਾ ਮੈਂ ਆ ਗਿਆ, ਆ ਗਿਆ, ਮੈਂ ਨਹਾਉਂਦਾ ਵੀ ਨਹੀਂ।
ਹੈ
ਉਧਰ ਕੱਲਾ ਹੀ ਖੜਾ, ਆਵਾਜ਼ ਬੂਹਾ ਖੜਕਾਈ ਜਾਂਦਾ ਗੇਟ।
ਤੇ ਉਹਨੂੰ ਕਹ ਇੱਧਰ ਦੀ ਆਣ ਕੇ ਬੂਹਾ ਖੋਲ। ਵੈਰੀ ਗੁੱਡ, ਚੱਕ।
ਪਰਾਂ ਜਾ, ਪਰਾਂ ਜਾ, ਪਰਾਂ ਜਾ। ਕਿੱਥੇ ਕੁੱਟਣ ਲੱਗਾ ਹੈ? ਬਣਾ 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 ਛੇਤੀ ਛੇਤੀ ਛੱਤਰ ਬਣਾ। ਗੋਰਾ ਕਹਿੰਦਾ ਅੱਜ ਕਿਸੇ ਦੀ ਨਜ਼ਰ ਲੱਗੀ ਆ ਤੇ ਕੁੱਟਣਾ ਹੀ ਕੁੱਟਣਾ ਬੁੱਤ। ਲੈ ਵੀ ਗੋਰਾ ਸਰਦਾਰ, ਬਣਾ ਦੇ ਬਣਾ ਦੇ ਗੋਰਿਆ।
ਇਹਦੀ ਜੀਭ ਵੀ ਕੁੱਟਣੀ।
ਹਾਂ।
ਸਿੱਧਾ ਹੀ ਆ।
ਮੰਨ ਗਿਆ,
ਮੰਨ ਗਿਆ, ਪਹਿਲੇ ਚ ਹੀ ਮੰਨ ਗਿਆ ਵਾ।
ਬਾਬਾ ਜੀ ਮੇਨ ਅੱਜ ਪਹਿਲਾ ਪਿੱਲਰ ਸ਼ੈੱਡ ਦਾ ਖੜਾ ਹੋ ਗਿਆ ਜੀ।
ਭੱਜ ਕੇ ਭੱਜ ਕੇ ਆਇਆ ਕਰੋ ਫੁਰਤੀ ਨਾਲ।
ਆ ਰੱਸਾ ਇੱਧਰ ਦੀ ਕੱਢ ਕੇ ਫੜਾ ਉਹਨੂੰ। ਆ ਰੱਸਾ ਉੱਧਰ ਲੈ ਜਾ, ਉਹ ਉੱਥੇ ਲੈ ਜਾ।
ਜਾਲੀ ਕੋਲੇ ਕੰਮੂ ਨਿੰਮ ਕੱਲ ਨੂੰ ਪੱਟ ਕੇ ਤੇ ਆਓ ਉੱਥੇ ਉਹਦੇ ਕੋਲੇ ਲਾ ਦੇ, ਉਹ ਪਾਮ ਵਾਲੇ ਬੂਟੇ ਕੋਲੇ, ਇੱਧਰ ਪਾਮ ਵਾਲੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।